ਨਹੀਂ ਲੱਗਦੀ, ਲੈ ਜਾ ਫੜ ਕੇ ਯਾਰ।
ਤੂੰ ਮੈਨੂੰ ਐਂ ਕਹਿ ਵੀ ਐ ਮੰਗੇ ਲੈ ਲੈ ਬਸ।
ਜਿੰਨੇ ਦੀ ਲੱਗਦੀ ਹੈ ਲੈ ਜਾ।
ਜਾਇਜ਼ ਗੱਲ ਕਹਿ।
ਤੂੰ ਦੱਸ ਕਿੰਨੇ ਦੀ।
ਉਹ ਇਹਨੂੰ ਬੰਨ ਤਾਂ ਦੇ ਪਿਓ ਵਿਆ।
ਖੁੱਲ ਗਈ ਬਾਈ, ਚੰਗੀ ਝੋਟੀ ਹੈ 20 ਕਿਲੋ ਵਾਲੀ ਮੈਂ।
ਮੇਰੀ ਗੱਲ ਸੁਣ, ਜੇ ਤਾਂ ਭਰਾਵਾਂ ਵਾਲੀ ਗੱਲ ਕਰਦਾ ਵੀ ਮੰਗੇ ਐ ਲੈ ਜਾ, ਫੇਰ ਤਾਂ ਕੋਈ ਉਹੋ ਜੀ ਗੱਲ ਕਹੇ।
ਤੂੰ ਕੋਈ ਕਹੇਗਾ ਮੈਨੂੰ ਫੇਰ ਹੀ ਆ ਮੰਗੇ ਵੀ ਇੰਨੇ ਦੀਆਂ ਲੈਣਾ।
ਤੂੰ ਮੈਨੂੰ ਐ ਕਹੇਗਾ, ਸੁਣ, ਜਾਇਜ਼ ਤੂੰ ਨਫਾ ਲੈ, ਠੀਕ ਹੈ ਨਾ?
ਹਾਂ,
ਔਰ ਮਹਾਰਾਜ ਤੈਨੂੰ ਤੂੰ ਵੀ ਨਫੇ ਨੂੰ ਲਿਆਇਆ, ਐ ਕਹਿ ਵੀ ਐ।
ਨੋ ਤਾਂ ਲਵਾਉਣ ਵਾਲੇ ਆਈ ਘਰੇ ਖੜੀ ਖੜੀ ਲਵਾ ਐਂ ਲੈ ਜਾ। ਮੁੱਲ ਲਾਉਂਦੇ ਸੀ ਮੈਨੂੰ ਘਰੇ ਨੇੜੇ ਹੀ ਕੰਮ, ਮੈਂ ਤਾਂ ਕਿ ਮੰਡੀ ਵਿੱਚ ਆਏ। ਕੀ ਹੋਇਆ ਫਿਰਦਾ ਬਾਈ ਤੈਨੂੰ?
ਕਿਉਂ?
ਮੈਂ ਨਹੀਂ ਜੇ ਵੇਖ ਯਾਰ।
ਮੈਂ ਨਹੀਂ ਦੇਖ ਕੇ ਲੈਣਾ ਯਾਰ, ਮੈਂ ਤੇਰੀ ਕਸਮ ਹੈ ਯਾਰ, ਆਪਦੀ ਸੌ।
ਚਲੋ ਤੇਰਾ ਫਰਜ਼ ਆ।
ਤੇ ਤੇਰਾ ਕੀ ਮਤਲਬ ਕਹਿੰਦਾ ਗਾ ਵੀ ਜਾ ਮੰਗੇ ਇਹ ਗੱਲ ਉਹ ਨਹੀਂ ਹੈ।
ਬੰਦਾ ਤਾਂ ਐਂ ਵੇਚਣੀ ਹੋਈ।
ਚੀ ਬੜੀ
ਨਹੀਂ ਉੱਚੀ ਲੈ ਲਈ।
ਇਹ ਕੱਸੀ ਹੈ ਜਰ ਹੱਦ
ਆਂਡਾ ਪੈਸਾ ਪਿਆ ਦੇ। ਮੈਂ ਬੜੀ ਚੰਗੀ 18 ਕਿਲੋ ਦੁੱਧ ਦੇਊਗੀ।
ਨਹੀਂ ਤੇਰੀ ਹੈ। ਹੈਲੋ, ਹੈ ਨੁਸਰਤ ਕਹਿ ਦੇ, ਕਹਿ ਦੇ।
ਜੀ ਨਹੀਂ ਲੱਗਦੀ ਆ ਮੰਗਿਆ, ਲੈ ਜਾਓ, ਚਲੋ ਤਾਂ ਕਿੱਡੀ ਕਰਦੇ ਆ।
ਨਹੀਂ ਦੇਖ, ਉਹ ਤੂੰ ਲੱਖ ਕਰ, 2 ਲੱਖ ਕਰ, ਉਹਦਾ ਨਹੀਂ।
ਤੁਸੀਂ ਦੱਸੋ, ਤੁਸੀਂ ਤਾਂ ਮੈਂ ਤੋਰ ਦਿਓ ਪਰਾਂ ਨੂੰ ਮਾੜੀ ਜੀ।
ਤੂੰ ਮੈਨੂੰ ਇਹ ਕਹਿ ਵੀ ਤੇਰੇ ਹਾਜੀ ਵਾਸਤੇ ਇੰਨੇ ਦੀ ਹੈ।
ਬੋਲੋ, ਤੁਹਾਡਾ ਵੀ ਪਤਾ ਲੱਗੇ ਮਾੜਾ ਜਿਹਾ।
ਮੈਂ ਤਾਂ ਕਹਿ ਦੂੰਗਾ ਤੂੰ
ਹੈ ਜੀ, ਪਿਛਲੇ ਕਾ ਜੀ, ਪਿਛਲੇ ਵਿਆਹ ਦਾ।
ਪਿਛਲੇ ਵਿਆਹ ਕਾ ਮਰਾ ਚੱਠੇ ਪਿੰਡ ਦੀ ਸੀਗੀ ਜੀ ਇਹ ਨਸ਼ਾ।
अब ਚੰਗੇ तो तुम हो, इसे छोड़ो।
ਹਾਂ
ਨਹੀਂ, ਇਹ ਤਾਂ ਮੈਂ ਵੀ ਚੰਗੀ ਆ, ਮੈਂ ਵੀ ਵੇਖੋ ਹਾਂ ਡੱਗੂ ਸਰਗਟ ਵਰਗੀ ਧਾਰ ਏਡੀ ਏਡੀ ਮੋਟੀ।
ये पहलवान ਚੰਗਾ हमारा।
ਸਹੀ ਹੈ।
ਦੱਸੋ ਜੀ।
ਬੋਲੋ ਜੀ, ਤੁਸੀਂ ਵੀ ਬੋਲਣਾ ਹੈ।
ਹੈਲੋ ਜੀ ਕਰਦਾ
ਜਮਾ ਮਰ ਜਾਂਗੇ ਲੋ ਜੀ, ਸੌ ਵੀ ਨਹੀਂ ਆਉਂਦਾ, ਜਮਾ ਮਰ ਜਾ ਪੂਟੀ ਵੀ ਕਰਨੀ ਚਾਹੀਦੀ।
ਪੂਰੇ ਹੋ ਹਾਜੀ ਜੀ। ਮੇਰੀ ਗੱਲ ਸੁਣ ਲੈ, ਪਕਾਈ ਨਾ, ਪਕਾਈ ਨਾ ਕਰ।
ਉਹ ਮੰਗਾ, ਮੈਂ ਬਾਲੀ ਅਸਲਾ, ਮੈਂ ਬਾਲੀ ਅਸਲਾ, ਮੈਂ ਬਾਲੀ ਅਸਲਾ।
ਸੁਣ, ਮੈਨੂੰ ਤੇਰਾ ਪਤਾ ਵੀ ਇਹ ਕਿੰਨੇ ਦੀ ਉਹ ਹੈ, ਮੈਂ ਸਾਰੀ ਗੱਲ ਨੂੰ ਜਾਣਦਾ।
ਤੇ ਫਿਰ ਜਾਣਦਾ ਮੈਂ ਦੀ ਕਦਰ ਕਰ।
ਬਸ ਮੈਨੂੰ ਇਹ ਕਹਿ ਵੀ ਨਫਾ ਕੀ ਲੈਣਾ ਬਸ।
ਬਸ ਤੁਸੀਂ ਦੱਸੋ, ਤੁਸੀਂ ਨਹੀਂ, ਤੁਸੀਂ ਵੀ ਦੱਸਣਾ ਪਊ।
ਦੱਸ।
2000 का नफा दे देना।
ਅੱਜ ਜੀ 2000 ਦੀ
ਇਹਦੀ 95 ਕੀ ਬਹਿਸ,
ਹਾਂ ਲਈ ਆ ਮੈਂ ਨਫਾ ਭਰ ਕੇ ਉਹ ਬੰਦੇ ਤੋਂ।
95 ਕੀ ਬਹਿਸ ਨਹੀਂ ਹੁੰਦੀ
चलो दो का नफा दे
ਨਾ ਜੀ, ਮੈਂ ਬਾਲੀ ਅਸਲਾ ਹਾਜੀ ਜੀ, ਬਾਲੀ ਚੰਗੀ ਆ, ਮੈਂ ਤੁਹਾਡੀ ਬਹੁਤ ਕਦਰ ਕਰਦਾ।
देना। असीला भी है, कदर तो बहुत करते हैं आप।
ਨਾ। ਇਹਦੇ ਚ ਇੰਨਾ ਲੈ, ਇੱਕ 10 ਨਾ
ਇਹਦੇ ਚ ਕਿਉਂ ਨਹੀਂ ਮੰਗਿਆ? ਤੂੰ ਐਂ ਕਰਦਾ ਰਿਹਾ ਕਰ। 15 ਆਖਿਆ ਵੀਰ ਜੀ, ਨਹੀਂ ਮੰਗਿਆ, ਇੰਨਾ ਧੱਕਾ ਨਾ ਕਰ। ਨਹੀਂ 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 ਮੰਗੇ, ਨਹੀਂ ਨਹੀਂ
ਦੇਖ ਲਓ ਥਾਂ
चलो देख लो भाई, अगर
ਨਹੀਂ। ਹਾਜੀ ਜੀ, ਤੁਹਾਡੇ ਨਾਲ ਤਾਂ ਬਾਹਲਾ ਮੋਹ ਪਿਆਰਾ, ਤੁਹਾਡੇ ਤਾਂ ਬਾਹਲਾ ਮੋਹ ਪ੍ਰੇਮ ਕਰਦਾ ਤੇ ਮੈਂ ਤੁਹਾਡੀ ਰੱਖਦਾ, ਮੈਂ ਰੱਖਦਾ ਤੁਹਾਡੀ
ਫੇਰ ਗੱਲ ਤੂੰ ਵੀ ਰੱਖ ਲੈ, ਗੱਲ ਨੂੰ ਰੱਖ ਲੈ।
चलो
ਮੈਂ ਵੀ ਤੈਨੂੰ
ਜਿੱਡੀ ਮੈਂ ਤੁਹਾਡੀ ਰੱਖਦਾ ਕੋਈ
छोड़ो, तीन कलर।
ਆ ਦੇਖ ਥਾਣ ਬਈ ਦੇਸੀ
ਨਹੀਂ ਰੱਖਦਾ। ਨਹੀਂ, ਦੇਖ ਲਿਓ ਆਪਣੀ ਯਾਰ। ਨਹੀਂ ਨਹੀਂ, ਦੇਖ ਲਿਓ, ਸਹੀ ਹੈ, ਨਹੀਂ ਫਰਕ ਜ਼ਿਆਦੇ ਯਾਰ। ਨਹੀਂ ਜੀ, ਮੈਂ ਵੇਖ ਮੰਗਿਆ, ਮੈਂ ਨਹੀਂ, ਮੈਂ ਤਾਂ ਪੁੱਤ ਆ। ਹਾਂ, ਪੁੱਤ ਆ ਮੈਂ ਤਾਂ, ਇੱਕ
चलो
ਚੀਜ਼ ਆ ਮੈਂ ਵੀ।
ਸਹੀ ਹੈ। ਮੈਂ ਇੱਕ ਮਿੰਟ, ਇੱਕ ਮਿੰਟ ਰੁਕ ਜਾ।
अब चार चार बनेगी।
ਹਾਂ ਆ ਜਾ।
ਅਗਲਾ ਹਫਤੇ ਦੇ ਦੇ। ਉਰੇ ਆ ਦੇਸੀ।
अगला हफ्ता होता है कभी, इस वाला हफ्ता जा रही है, इसमें टोकने लगा अगला हफ्ता।
ਨਹੀਂ ਮੰਗੇ, ਛੱਡ ਲਈ, ਬੱਚਾ ਛੱਡ ਦੇ, ਚੰਗੇ
ਜਾਂ ਛੋੜ।
ਛੱਡ ਲਈ, ਬੱਚਾ ਛੱਡ ਲਈ। ਮੰਗੇ, ਗੱਲ ਕਰ, ਫਾਈਨਲ ਕਰ ਲਾ, ਕਲੀਅਰ ਕਰ ਲਾ ਗੱਲ ਮਾੜੇ ਜਿਹਾ, ਫਰਕ ਨਹੀਂ ਪੈਂਦਾ ਗੱਲ ਦਾ।
ਜੇ ਤਾਂ ਕੋਈ ਗੱਲ ਰੱਖਦਾ ਹੈ।
ਇੱਕ ਗੱਲ ਆ, ਮੈਂ ਤੇਰੀ ਰੱਖਦਾ।
ਹਾਏ, ਮੈਂ
ਮੈਂ ਤੇਰੀ ਰੱਖਦਾ, ਮੈਂ ਤੇਰੀ ਰੱਖਦਾ। ਦੱਸ ਦੇ ਮੰਗੇ, ਮਾੜੀ ਦੱਸ ਦੇ।
ਚੰਗਾ ਰਹੇਗਾ।
ਬੰਦਾ ਬੜਾ ਜੀ।
ਉਹ ਮੈਨੂੰ ਤੋਂ ਜੋ ਮਰਜ਼ੀ ਓਏ ਜਾ।
ਓ ਜਾ ਪਰਾਂ, ਤੇਰੀ ਕਦਰ ਕਰੀ ਆ ਮੈਂ।
ਭੌਂਕੀ ਜਾਂਦਾ ਮੈਂ। ਉਰੇ ਆਓ ਜੀ।
ਨਹੀਂ ਮੰਗੇ, ਨਹੀਂ ਛੱਡ ਮੇਰੀ ਗੱਲ ਤਾਂ ਸੁਣ ਬਾਈ ਯਾਰ, ਮੰਗੇ ਫੜਦੇ ਚੰਗੇ, ਫੜਦੇ ਚੰਗੇ ਲੱਗਦੇ, ਫੜਦੇ ਚੰਗੇ ਲੱਗਦੇ, ਧੱਕਮ ਧੁੱਕੀ ਨਹੀਂ, ਫੜਦੇ ਚੰਗੇ ਲੱਗਦੇ ਮੰਗੇ, ਤੇਰੀ ਕਦਰ ਕਰੀ ਆਪਾਂ।
ਇੱਕ ਇੱਕ ਮਿੰਟ, ਪਹਿਲਾਂ ਛੱਡ। ਪਹਿਲਾਂ ਐਵੇਂ ਬਾਹਲਾ ਉਹ ਨਾ ਕਰ। ਓਏ ਮੈਂ ਉੱਤੇ ਡਿੱਗੀ ਜਾਂਦਾ, ਮੈਂ ਚਲਾ ਕੇ ਠੋਕੂ, ਭਕਾਈ ਕਰੀ ਜਾਂਦਾ।
ਇੱਕ ਗੱਲ ਆ, ਤੇਰੀ ਕਦਰ ਕਰੀ ਆ। ਨਹੀਂ ਮੰਗੇ, ਮੇਰੀ ਗੱਲ ਤਾਂ ਸੁਣ ਲੈ ਓਏ, ਰੱਸਾ ਫੜਦੇ ਚੰਗੇ ਲੱਗਦੇ, ਸਾਰੇ ਚੰਗੇ ਲੱਗਦੇ।
ਛੱਡ। ਮੈਨੂੰ ਤਾਂ ਉਹੀ ਹੈਰਾਨ ਹੋ ਗਿਆ ਮੈਂ।
ਹਾਂ, ਉਹੀ ਕਬਾੜੀ ਫਿਰ ਕੀ ਬਣੂ ਇਹ ਚ ਦੱਸ? ਕੁਝ ਵੀ ਨਹੀਂ।
ਛੱਡ ਛੱਡ।
ਚੱਲ ਮੰਗੇ, ਬੱਚਾ ਫੜਦੇ ਚੰਗੇ ਨਹੀਂ ਲੱਗਦੇ, ਬੱਚਾ ਫੜਦੇ ਚੰਗੇ ਨਹੀਂ ਲੱਗਦੇ।
ਇੱਕ ਮਿੰਟ ਛੱਡ, ਇੱਕ ਮਿੰਟ ਛੱਡ, ਇੱਕ ਮਿੰਟ ਉਹ ਛੱਡ ਤਾਂ ਦਿਓ।
ਸਾਵੇਂ ਬੰਦੇ ਕੀਰ ਕੀਰ ਕਰੋ ਐਵੇਂ ਉਹ ਜਿਹਾ ਕੰਮ ਕਰਕੇ ਹੀ ਰਾਜੀ।
ਉਰੇ ਦੇਸੀ,
ਸਿਰਫ 10,000 ਦੇ।
ਹਾਂ, ਸਾਡੇ ਉਹ ਜਿਹਾ ਕੰਮ ਕਰਦੇ ਚੰਗੇ ਨੀ ਲੱਗਦੇ।
ਦੇਸੀ।
ਨਹੀਂ ਨਹੀਂ, ਬਾਜ ਦੇ ਕੇ ਛੱਡੀ।
ਓਏ ਬਾਜ ਦੇ ਕੇ ਹੀ ਛੱਡੂਗਾ ਹੁਣ, ਬਾਹਲਾ ਕਿਉਂ ਉਹ ਕਰੀ ਜਾਂਦਾ?
ਬਾਜ ਦੇ ਕੇ ਮਾੜਾ ਜਿਹਾ। ਸਾਵੇਂ ਬੰਦੇ ਉੱਥੇ ਲਾ ਲਾ ਨਾ ਟੱਲੀ ਯਾਰ,
ਛੱਡ ਬੱਚਾ,
ਲਾ ਤਾਂ ਲਵਾਂ, ਜਿੱਥੇ ਮਰਜ਼ੀ ਚੋਲਾ, ਇਹਨੂੰ ਕੀ ਹੋਇਆ ਯਾਰ?
ਮੈਂ ਗਾਂ ਲਾ ਲਾ, ਉੱਥੇ ਲਾ ਲਾ। ਲੋ ਜੀ ਸੌ ਬਾਜ ਦੇ ਦੀ।
ਲਾਲਾ ਬੱਚਾ ਜੀ।
ਨਹੀਂ ਲਾਲੀ ਮੰਗੇ, ਦੱਸ ਦੇ ਬਾਈ, ਉਹ ਸਾਵਾਂ ਬੰਦਾ ਦੱਸ ਦੇ ਮਾੜਾ ਜਿਹਾ।
ਉਹ ਬਾ ਕਹਿਤਾ ਹੁਣ।
ਤਾਂ ਨਾ ਮੰਗਿਆ, ਕਿਉਂ ਗਲਤ ਕੰਮ ਕਰਦਾ ਸਾਵਾਂ ਬੰਦਾ ਯਾਰ?
ਹੇ ਪਕਾਈ ਕਰੀ ਜਾਂਦਾ, ਬੈਠ ਤੂੰ ਥੱਲੇ।
ਛੱਡੇ, ਛੱਡ ਲਈ।
ਨਹੀਂ ਨਹੀਂ, ਰਹਿਣ ਦੇ।
ਮੰਗੇ, ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਇੱਕ ਮਿੰਟ, ਬੱਚਾ ਦੇ ਛੱਡ ਦੀ, ਉਰਾਂ ਤਾਂ ਜਾ, ਉਰਾਂ ਤਾਂ ਜਾ, ਬੱਚਾ ਛੱਡ ਦੀ ਭੈਣ ਦੇ ਯਾਰ, ਉਰਾਂ ਤਾਂ ਜਾ ਉਰਾਂ।
ਪਹਿਲਾਂ ਛੱਡ ਇਹਨੂੰ, ਪਹਿਲਾਂ ਇਹਨੂੰ ਛੱਡ, ਪਹਿਲਾਂ ਇਹਨੂੰ ਛੱਡ, ਪਹਿਲਾਂ ਛੱਡ ਦੇ, ਪਹਿਲਾਂ ਇਹਨੂੰ ਛੱਡ, ਛੱਡ ਦੇ ਇਹਨੂੰ।
ਡੰਡਾ ਫੜਾਓ ਪਹਿਲਾਂ ਉਹਦੇ।
ਮੇਰੀ ਗੱਲ ਸੁਣਦਾ, ਸੱਟ ਮਾਰਾ ਥੋੜੀ ਜਿਹੀ ਮੰਗੇ ਨਾ ਮੇਰੀ ਗੱਲ ਤਾਂ ਮਿਸ ਕੇ ਨਹੀਂ, ਮੇਰੀ ਗੱਲ ਤਾਂ ਸੁਣਦਾ, ਬੱਚਾ ਦੇ ਛੱਡ ਦੇ ਟੱਲੀ, ਕੋਈ ਨਹੀਂ ਕਰ ਲੈ।
ਨਹੀਂ ਵੱਜਣੀ ਇਹ ਨਿਸਗੇ ਦੀ ਵੀ ਨਹੀਂ। ਮੈਂ ਕਿਹਾ, ਨਾ ਨਾ, ਹਾਂ। ਛੱਡ ਦੇ ਬੱਚਾ, ਪਾਸ ਕਰ ਲੈ ਦੇਸੀ।
ਚੱਲ ਪਾਸਤਾ ਕਰ ਲਈ, ਪਾਸਤਾ ਕਰ ਲਈ, ਕੋਈ ਗੱਲ ਨਹੀਂ। ਉਹ ਬੱਚੇ ਤੇ ਲਾ ਦੇ ਮਾੜੀ ਜੀ ਮੈਂ। ਨਹੀਂ ਨਹੀਂ, ਇਹਦੇ ਨਾਲ ਤਾਂ ਕੋਈ ਬੱਟਾ ਹੀ ਨਹੀਂ ਕਰਿਆ, 100 ਵੀ ਨਹੀਂ ਬਣਦਾ, ਕੀ ਬਣਦਾ ਤਾਂ ਦੱਸ ਦੇ ਕੀ ਬਣੂਗਾ ਚ।
ਉਹ ਨਹੀਂ ਹੁੰਦਾ ਹੈ। ਆ ਜਾ ਟੱਕੇ।
ਨਹੀਂ ਬੇ ਹੋ ਗਿਆ ਦੂਜੇ ਨੂੰ ਗਿੱਚੀ ਨਾਲ ਡੋਡੇ।
ਉਹਦੇ ਬਗਦੇ ਖੜਤਾ ਉਹ ਥੱਲੇ ਪਿਆ।
ਹਾਂ,
ਤੇ ਮੇਰੇ ਪਿਛਲੇ ਹਫ਼ਤੇ ਸੂਏ ਦੀ ਵੀ ਦੇਖੀ ਹੋਈ
ਪਿਛਲੇ ਸੂਏ ਆਪਾਂ ਗਲਤ ਗੱਲ ਕਰ ਗਏ
ਇਹ, ਮੈਂ ਪਿਛਲੇ ਸੂਏ ਵੀ ਦੇਖੀ ਆ, ਪਿੰਡ 'ਚ ਖੜੀ ਹੈ।
ਆ ਪਾਣੀ ਮਾਰ ਲਓ। ਤੇ ਇੱਕ ਮਾਇਆ ਮਾੜੀ ਮਾੜਾ ਮਾੜਾ ਜਿਹਾ ਮਾਇਆ ਛੇਤੀ ਕਰ।
ਬੇਇੱਜ਼ਤੀ ਹੋਈ।
ਹਾਂ ਹਾਂ, ਉਹ ਕਰਾ ਦੇ, ਕਿਉਂ ਜ਼ਿਆਦਾ ਥੋੜੀ ਜਿਹੀ ਟਾਈਟ ਫੈਟ ਆ, ਨਹੀਂ ਆਂਦੀ ਨਹੀਂ ਸੀ ਆਪਾਂ ਤੈਨੂੰ ਅੱਗੇ ਕਰਿਆ, ਅੱਗੇ ਕਰਿਆ ਇਹ ਜੀ ਗੱਲ ਆਖੀ ਅਸੀਂ।
ਮਾਇਆ 8 ਦਿਨਾਂ ਨੂੰ, 8 ਦਿਨਾਂ ਕੋਈ ਨਹੀਂ, ਕੋਈ ਨੀ, ਕੋਈ ਨਹੀਂ, 8 ਦਿਨਾਂ ਨੂੰ, 8 ਦਿਨ, 8 ਦਿਨਾਂ ਨੂੰ ਤੂੰ ਬੇਫਿਕਰ ਆ। ਹਾਜੀ ਜੀ।
एक हफ्ता छोड़ के पैसे देने हैं, ऐसे ऐसे कहना है, ठीक है?
और करी कितने की है यार? महंगी हो गई।
भैंस महंगी नहीं हुई, ये चट्ठे पिंड से आई है।
तो 10,000 का नफा दोगे यार।
देसू के पास से आई हुई है, किराया पड़ा, दलाली पड़ी है।
ਕਿਵੇਂ ਨਹੀਂ, ਮੈਂ ਕਹਾ ਨਫਾ ਭਰ ਕੇ ਲਈ ਹੈ ਜੀ।
5 के नफे से ली तो अब पता इसे 5 ही दिया है।
का नफा दिया।
ਨਹੀਂ, ਪੰਜ ਦਾ ਪੰਜ ਕਿਵੇਂ ਬਣ ਜੂ? ਮੰਗਿਆ ਮੈਨੂੰ ਦਲਾਲੀ ਖਰਚਾ ਹੀ ਪੈਂਦਾ ਉਹਨੂੰ ਤਾਂ।
5 ही।
ਇੱਕ ਗੱਲ ਮੇਰਾ ਦਿਲ ਵੀ ਵੇਖ ਕਿੰਨੇ ਨਫਾ ਭਰ ਕੇ ਲਈ ਅਗਲਾ ਮਗਰੋਂ ਤੂੰ ਆਖਿਆ ਰੱਸਾ ਫੜਦਾ ਫਿਰ ਵੇਚਤੀ।
ਉਹ ਸਾਰਾ ਤੇਰਾ ਕੱਢ ਕੇ ਤੇਰੀ ਨਹੀਂ ਨਹੀਂ,
ਹਾਂਜੀ, ਨਹੀਂ ਹਾਜੀ, ਮੈਂ ਚੰਗੀ ਹੈ ਜੀ।
चल तेरी मर्जी है भाई, मैं तो
ਨਹੀਂ, ਮਰਜ਼ੀ ਤੁਹਾਡੇ ਨਾਲ ਹੀ ਹੈ ਜੀ, ਕੋਈ ਨਹੀਂ ਠਣਕਾ। ਕਿੰਨੀ ਸੱਟ ਵੱਜੀ ਮਾਰ ਜੇਰ ਪੈ ਗਈ ਰਾਤ ਬੱਚਾ ਦੀਆਂ 1 ਕਿਲੋ ਦੁੱਧ ਕੱਢਿਆ। ਪਹਿਲਾਂ ਪਾਉਣ ਦੀ ਸਕੀਮ ਨਹੀਂ ਸੀ ਵੀ, ਪਹਿਲਾਂ ਜਮਾ ਨਹੀਂ ਪਾਉਣ ਦੀ ਸਕੀਮ ਵੀ ਨਹੀਂ ਪਾਉਂਦੇ, ਛੱਡ ਖੜਾ।
ਚੱਲ ਕੋਈ ਨਾ, ਤੂੰ ਭੇਜ। ਤੇਰੀ ਗੱਡੀ ਕਿਹੜੀ ਹੈ?
ਤੇ ਗੱਡੀ ਦਾ ਖੜੀ ਮਾੜੀ ਗੱਲ ਆਏ ਇਧਰ।
ਮੇਰੀ ਗੱਲ ਕਰਾਈ, ਕਰਾਈ ਮੇਰੀ ਗੱਲ।
ਹਾਜੀ ਜੀ, ਮਾੜਾ ਜਾ।
15 दिन के बाद
ਹਾਂਜੀ, ਮਹੀਨੇ ਮਹੀਨੇ ਨੂੰ ਦੇਣੇ।
ਨਹੀਂ ਨਹੀਂ ਹਾਜੀ, ਮੈਂ ਸਾਰੇ ਪਾਸੇ ਮੈਂ ਮਰ ਥੋੜਾ ਜਿਹਾ ਮੈਂ ਬਾਹਰ ਥੋੜਾ ਜ਼ਿਆਦਾ 15 ਤੇ ਕਰ, ਕੁਛ ਦੇ ਜੋ, ਕੁਛ 15 ਤੇ ਕਰ।
दोस्त दे के जाए। 15 तारीख को कुछ आपके हफ्ते में दे दूंगा। 15 15 में तेरे सारे पैसे फाइनल।
ਚਲ ਅੱਜ ਬੌਣੀ ਕਰਾ ਦੇ ਮੰਗੇ ਕੁਛ ਨਾ ਕੋਈ ਬੌਣੀ ਕਰਾ।
आज कुछ नहीं देनी। क्या नाम है? 2 दिन का बाद
5000 ਦੇ ਦਿਓ।
ਹਾਂ, ਕੁਛ ਨਾ ਕੋਈ ਬੌਣੀ ਤਾਂ ਕਰਾ ਜੋ
5।
5000 रुपये दे।
ਜੀ ਤਾਂ।